ਜਾਂ ਜਿੰਨਾ ਪ੍ਰੈਸ਼ਰ ਸਾਡੇ ਤੇ ਪ੍ਰਸ਼ਾਸਨ ਨੇ ਪਾਇਆ, ਅਸੀਂ ਉਹਨੂੰ ਝੱਲ ਲਿਆ। 0 ਮੀਟਰ ਜਿਹੜੀ ਐਂਟਰੀ ਹੋਵੇਗੀ, 0। ਸੰਧੂ ਜੀ ਤੇ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਇੱਕ ਬਹੁਤ ਜ਼ਿਆਦਾ ਜ਼ਰੂਰੀ ਅਨਾਉਂਸਮੈਂਟ ਹੈ, ਇਹ ਸਾਰੇ ਵੀਰ ਨੋਟ ਕਰਿਓ ਵੀ ਅੱਜ ਤੇ ਚਲੋ ਅਸੀਂ ਝੱਲ ਲਿਆ, ਜਾਂ ਜਿੰਨਾ ਪ੍ਰੈਸ਼ਰ ਸਾਡੇ ਤੇ ਪ੍ਰਸ਼ਾਸਨ ਨੇ ਪਾਇਆ, ਅਸੀਂ ਉਹਨੂੰ ਝੱਲ ਲਿਆ, ਪਰ ਕੱਲ੍ਹ ਦੇ ਲਈ ਅਨਾਉਂਸਮੈਂਟ ਹੈ ਕਿ ਕੋਈ ਮੇਰਾ ਵੀਰ VIP ਹੋਵੇ ਜਾਂ ਉਹ ਕੋਚ ਹੋਵੇ ਜਾਂ ਖਿਡਾਰੀ ਹੋਵੇ ਜਾਂ ਕੋਈ ਵੀ ਸੱਜਣ ਹੋਵੇ, ਉਹ ਸਾਡੇ ਭੁਲੱਥ ਦੇ ਮੇਲੇ ਤੇ ਆਵੇ ਜ਼ਰੂਰ, ਅਸੀਂ welcome ਆਖਾਂਗੇ ਬੜੇ ਪਿਆਰ ਸਤਿਕਾਰ ਦੇ ਨਾਲ, ਪਰ ਕਿਸੇ ਤਰ੍ਹਾਂ ਦਾ ਕੋਈ ਵੀ ਅਸਲਾ ਜਿਹੜਾ ਨਾ, ਉਹ ਨਾਲ ਲੈ ਕੇ ਨਾ ਆਵੇ। ਉਹਦੀ ਇੱਥੇ ਕੋਈ ਐਂਟਰੀ ਨਹੀਂ ਹੋਣੀ। ਬਾਅਦ ਦੇ ਵਿੱਚ ਸਾਡੇ ਪ੍ਰਬੰਧਕਾਂ ਨੂੰ ਤੁਸੀਂ ਪਰੇਸ਼ਾਨ ਕਰੋਗੇ, ਇਹ ਸਾਡੀ ਇੱਕ ਬਹੁਤ ਵੱਡੀ ਮਜਬੂਰੀ ਹੈ। ਇਹ ਸਾਰੇ ਵੀਰ ਨੋਟ ਕਰਿਓ, ਸਾਰੇ VIP ਜਿਹੜੇ ਸਾਡੇ ਵੀਰ ਨੇ, ਜਾਂ ਕੋਈ ਵੀ ਦਰਸ਼ਕ ਹੋਵੇ ਜਾਂ ਕੋਈ ਵੀ ਸੱਜਣ ਹੋਵੇ, ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਜਾਂ ਸਾਡੇ ਪ੍ਰਬੰਧਕ ਵੀ ਹੋਣ, ਕਿਸੇ ਨੂੰ ਕਿਸੇ ਤਰ੍ਹਾਂ ਦਾ ਅਸਲਾ ਲੈ ਕੇ ਭੁਲੱਥ ਦੇ ਕਬੱਡੀ ਕੱਪ ਤੇ ਆਉਣ ਦੀ ਕੋਈ ਇਜਾਜ਼ਤ ਨਹੀਂ ਹੈ। ਇਹ ਸਖਤਾਈ ਦੇ ਨਾਲ ਤੁਸੀਂ ਸਮਝ ਲਓ ਜਾਂ ਸਾਡੀ ਹੱਥ ਜੋੜ ਕੇ ਬੇਨਤੀ ਸਮਝ ਲਓ ਵੀ ਤੁਸੀਂ ਸਾਡਾ ਸਹਿਯੋਗ ਕਰਨਾ ਹੈ। ਕਿਸੇ ਵੀ ਸੱਜਣ ਨੇ ਕਿਸੇ ਤਰ੍ਹਾਂ ਦਾ ਕੋਈ ਵੀ ਅਸਲਾ ਲੈ ਕੇ ਸਾਡੇ ਭੁਲੱਥ ਦੇ ਕਬੱਡੀ ਕੱਪ ਤੇ ਨਹੀਂ ਆਉਣਾ। ਉਹਦੀ ਇੱਥੇ ਬਿਲਕੁਲ 0 ਮੀਟਰ ਜਿਹੜੀ ਐਂਟਰੀ ਹੋਵੇਗੀ, 0। ਇਹ ਨੋਟ ਕਰ ਲਓ ਜੀ। ਇਹ ਖਾਸ ਤੌਰ ਤੇ ਮੇਰੀ ਬੇਨਤੀ ਹੈ ਔਰ ਸਾਡੇ ਮੋਹਨ ਵੀਰ ਬੱਲ ਭਾਜੀ ਵੱਲੋਂ, ਉਹਨਾਂ ਦੀ ਸਾਰੀ ਟੈਕਨੀਕਲ ਕਮੇਟੀ ਵੱਲੋਂ ਇਹ ਸਾਰੇ ਸਾਥੀਆਂ ਦੇ ਲਈ ਖਾਸ ਤੌਰ ਦੇ ਉੱਪਰ ਅਨਾਉਂਸਮੈਂਟ ਹੈ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਇਨਸਾਨ ਸਾਡੇ ਇਸ ਕਬੱਡੀ ਕੱਪ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਅਸਲਾ ਲੈ ਕੇ ਨਹੀਂ ਆ ਸਕਦਾ।